ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਤੋਂ ਲਗਭਗ 10 ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਮਨਜ਼ੂਰੀ ਤੋਂ ਬਿਨਾਂ, ਇਸ ਗੱਲ ਦਾ ਬਿਲਕੁਲ ਸੂਬੇ ਦੇ ਮੁੱਖ ਮੰਤਰੀ ਨੂੰ ਪਤਾ ਨਹੀਂ ਸੀ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸੰਦੀਪ ਪਾਠਕ ਅਤੇ ਰਾਘਵ ਚੱਢਾ ਨੇ ਪੰਜਾਬ ਦੇ ਵਿੱਚੋਂ ਚਾਰਾਂ ਮੰਤਰੀਆਂ ਦੇ ਕੋਲੋਂ ਅੰਦਰ ਖਾਤੇ ਅਸਤੀਫੇ ਮੰਗ ਲਏ ਨੇ ਅਤੇ ਦੂਸਰੇ ਦਿਨ ਪੰਜ ਨਵੇਂ ਕੈਬਨਿਟ ਮੰਤਰੀ ਬਦਲਾ ਦਿੱਤੇ ਜਾਂਦੇ ਨੇ। ਕੈਬਨਿਟ ਦੇ ਵਿੱਚ ਬੜਾ ਫੇਰ ਬਦਲ ਹੁੰਦਾ ਹੈ। ਇਸ ਨੂੰ ਲੈ ਕੇ ਇੱਕ ਵੱਡੀ ਖਬਰ ਆਈ ਸੀ। ਦੱਸ ਦਿੰਦੇ ਹਾਂ ਕਿ ਜਿਨ੍ਹਾਂ ਦੀ ਮੰਤਰੀ ਵਾਲੀ ਕੁਰਸੀ ਖੋਈ ਸੀ, ਉਹਨਾਂ ਦੇ ਵਿੱਚੋਂ ਸੀ ਪਹਿਲੀ ਅਨਮੋਲ ਗਗਨ ਮਾਨ, ਦੂਸਰਾ ਸੀ ਚੇਤਨ ਸਿੰਘ ਜੌੜਾ ਮਾਜਰਾ, ਬ੍ਰਹਮ ਜਿੰਪਾ ਅਤੇ ਬਲਵੀਰ ਸਿੰਘ, ਯਾਨੀ ਕਿ ਚਾਰਾਂ ਨੂੰ ਝਟਕਾ ਦਿੱਤਾ ਸੀ। ਇਸ ਤੋਂ ਬਾਅਦ ਇਹਨਾਂ ਚਾਰਾਂ ਨੂੰ ਚੁੱਪ ਰੱਖਣ ਦੇ ਆਦੇਸ਼ ਵੀ ਦਿੱਤੇ ਗਏ ਸੀ ਕਿ ਤੂੰ ਕਿਸੇ ਤਰ੍ਹਾਂ ਦੇ ਤੁਸੀਂ ਬਿਆਨਬਾਜ਼ੀ ਨਹੀਂ ਕਰ ਸਕਦੇ। ਦੱਸ ਦਈਏ ਕਿ ਅਨਮੋਲ ਗਗਨ ਮਾਨ ਅਤੇ ਖਾਸ ਕਰਕੇ ਚੇਤਨ ਸਿੰਘ ਜੌੜਾ ਮਾਜਰਾ ਤਾਂ ਬਾਗੀ ਹੋਣ ਦੀ ਕਗਾਰ ਦੇ ਵਿੱਚ ਨੇ। ਇੱਕ ਪਾਸੇ ਝਟਕਾ ਦਿੱਤਾ ਹੈ, ਦੂਸਰੇ ਪਾਸੇ ਇੱਕ ਹੋਰ ਝਟਕਾ ਦੇ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਜਿਹੜੇ ਦੋ ਪਰਸਨ ਦਿੱਲੀ ਤੋਂ ਆ ਕੇ ਮੁੱਖ ਮੰਤਰੀ ਦੇ ਦਫ਼ਤਰ ਦੇ ਵਿੱਚ ਬੈਠ ਗਏ ਨੇ, ਜਿਸ ਦਾ ਖੁਲਾਸਾ ਲੱਖਾ ਸਿਧਾਣਾ, ਸੁਖਪਾਲ ਸਿੰਘ ਖਹਿਰਾ ਅਤੇ ਬਿਕਰਮਜੀਤ ਸਿੰਘ ਮਜੀਠੀਆ ਨੇ ਕੀਤਾ ਹੈ। ਇਹਨਾਂ ਚਾਰਾਂ ਵਿਧਾਇਕਾਂ ਦੀ ਹੋ ਸਕਦੀ ਹੈ ਛੁੱਟੀ, ਕਿਉਂਕਿ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੂਜੀਆਂ ਪਾਰਟੀਆਂ ਦੇ ਵਿੱਚ ਜਾਣਗੇ। ਪਾਰਟੀਆਂ ਵਿੱਚ ਡਰ ਪਾਉਣ ਲਈ, ਪੂਰੀ ਤਰ੍ਹਾਂ ਆਪਣੇ ਆਪ ਆਪਣੇ ਵੱਲ ਖਿੱਚਣ ਲਈ ਮੌਜੂਦਾ ਵਿਧਾਇਕਾਂ ਨੂੰ, ਮੌਜੂਦਾ ਮੰਤਰੀਆਂ ਨੂੰ ਆਮ ਆਦਮੀ ਪਾਰਟੀ ਦੇ, ਇਹਨਾਂ ਨੂੰ ਬੜਾ ਵੱਡਾ ਝਟਕਾ ਦੇ ਦਿੱਤਾ ਗਿਆ ਹੈ। ਆਮ ਆਦਮੀ ਪਾਰਟੀ ਹੁਣ ਜਿਹੜਾ ਕਾਟੋ ਕਲੇਸ਼ ਹੈ, ਉਹ ਦਿਨ ਬਰ ਦਿਨ ਵੱਧਦਾ ਜਾ ਰਿਹਾ ਹੈ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਦੀ ਮਨਜ਼ੂਰੀ ਤੋਂ ਬਿਨਾਂ ਚਾਰਾਂ ਦੀ ਵਜ਼ਾਰਤ ਖੋਹ ਲਈ ਗਈ। ਅਨਮੋਲ ਗਗਨ ਮਾਨ, ਜਿੰਪਾ, ਜੌੜਾ ਮਾਜਰਾ ਅਤੇ ਬਲਵੀਰ ਸਿੰਘ, ਯਾਨੀ ਕਿ ਚਾਰਾਂ ਨੂੰ ਜਿਹੜਾ ਝਟਕਾ ਦਿੱਤਾ ਸੀ ਅਤੇ ਹੁਣ ਇਹ ਦੱਸਿਆ ਜਾ ਰਿਹਾ ਹੈ ਕਿ ਅਨਮੋਲ ਗਗਨ ਮਾਨ ਅਤੇ ਜਿੰਪਾ ਅਤੇ ਜੌੜਾ ਮਾਜਰਾ ਅਤੇ ਬਲਵੀਰ ਸਿੰਘ ਚਾਰੋਂ ਪਾਰਟੀ ਛੱਡਣ ਦੇ ਬਿਲਕੁਲ ਐਂਡ ਪੁਆਇੰਟ ਤੇ ਖੜੇ ਨੇ, ਕਿਉਂਕਿ ਇਹਨਾਂ ਦੇ ਨਾਲ ਜੋ ਧੱਕਾ ਹੋਇਆ ਹੈ ਉਹ ਨਾ ਭੁੱਲਣਯੋਗ ਹੈ। ਇਹ ਸਦਮਾ ਉਹਨਾਂ ਨੂੰ ਅਚਨਚੇਤ ਲੱਗਿਆ ਹੈ, ਯਾਨੀ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਤੇ ਹਾਈ ਕਮਾਂਡ ਨੇ 2 ਘੰਟਿਆਂ ਦੇ ਵਿੱਚ ਧੱਕੇ ਦੇ ਨਾਲ ਇਹਨਾਂ ਵਿਧਾਇਕਾਂ ਦੇ ਕੋਲੋਂ, ਮੰਤਰੀਆਂ ਦੇ ਕੋਲੋਂ ਅਸਤੀਫਾ ਲਿਆ ਹੈ। ਦੱਸ ਦਈਏ ਕਿ ਅੱਜ ਇੱਕ ਵੱਡਾ ਐਲਾਨ ਕਰ ਦਿੱਤਾ ਹੈ ਸੂਬੇ ਦੀ ਸਰਕਾਰ ਨੇ। ਸੂਬੇ ਦੀ ਸਰਕਾਰ ਨੇ ਇਹਨਾਂ ਚਾਰਾਂ ਵਿਧਾਇਕਾਂ ਨੂੰ, ਬਲਵੀਰ ਸਿੰਘ, ਚੇਤਨ ਸਿੰਘ ਜੌੜਾ ਮਾਜਰਾ, ਬ੍ਰਹਮਪੁਰਾ ਜਿੰਪਾ ਅਤੇ ਅਨਮੋਲ ਗਗਨਮਾਨ, ਯਾਨੀ ਕਿ ਚਾਰਾਂ ਨੂੰ ਆਮ ਆਦਮੀ ਪਾਰਟੀ ਦੀ ਹਾਈਕਮਾਨ ਪਲੱਸ ਪੰਜਾਬ ਸਰਕਾਰ ਨੇ ਵੱਡਾ ਆਦੇਸ਼ ਦੇ ਦਿੱਤਾ ਹੈ ਕਿ ਇਹ ਬਾਹਰ ਜਾਣਗੇ। ਇੱਕ ਪਾਸੇ ਅੱਜ ਇਸ ਤਰ੍ਹਾਂ ਦਾ ਐਲਾਨ ਕਰ ਦਿੱਤਾ ਹੈ ਕਿ ਇਹਨਾਂ ਚਾਰਾਂ ਮੰਤਰੀਆਂ ਨੂੰ, ਜਿਹੜੇ ਸਾਬਕਾ ਹੁਣ ਬਣ ਚੁੱਕੇ ਨੇ, ਇਹਨਾਂ ਨੂੰ ਕੋਠੀਆਂ ਖਾਲੀਆਂ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਇਹ ਹੁਣ ਸਰਕਾਰੀ ਕੋਠੀਆਂ ਦੇ ਵਿੱਚ ਨਹੀਂ ਰਹਿ ਸਕਣਗੇ।